ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ। ਕੀ ਹਾਲ ਚਾਲ ਨੇ ਸਾਰੇ ਵੀਰਾਂ ਦੇ? ਅੱਜ ਕਰਤਾ ਸ਼ੁਰੂ ਕੰਮ, ਪਰ ਠੰਡ ਬਹੁਤ ਆ ਵੀ, ਹੱਥ ਪੈਰ ਬਹੁਤ ਠਰਦੇ ਆ। ਕਿ ਚਲੋ ਧੰਨ ਆ ਲੇਬਰ ਜਿਨ੍ਹਾਂ ਨੇ ਇਹ ਕੰਮ ਕਰਨਾ, ਇਹ ਠੰਡ 'ਚ ਇੰਨੇ 'ਚ ਲੱਗਣਾ। ਦੋ ਟਰੈਕਟਰ ਲੱਗੇ ਆ ਸਵੇਰ ਦੇ ਟਾਈਮ ਨਾਲ ਗੇੜੇ ਲਾਉਣ। ਇੱਕ 6055 ਚੱਲਦਾ, ਇੱਕ 65 ਚੱਲਦਾ। ਹਜੇ ਬੰਦਿਆਂ ਦੀ ਜੁਆਇਨਿੰਗ ਹੋਈ ਨਹੀਂ ਹੈਗੀ, ਕਿਉਂਕਿ ਹਜੇ ਸਾਰੇ ਘਰੇ ਹੀ ਫਿਰਦੇ ਆ ਆਪੋ ਆਪਣੇ, ਕਿਉਂਕਿ ਹਜੇ ਕੰਮ ਮੀਂਹ ਦੇ ਕਰਕੇ ਚੱਲਦਾ ਨਹੀਂ ਸੀਗਾ, ਤਾਂ ਕਰਕੇ ਸਾਰੇ ਘਰੇ ਹੀ ਸੀਗੇ। ਜਨਸੰਖਿਆ ਦੇਖ ਲਓ ਅੱਜ ਕਿੰਨੀ ਆ ਗਈ, ਲੇਬਰ ਵਾਧੂ। ਅੱਜ ਆਏ ਆ 50, 70, 80 ਬੰਦੇ ਆਏ। ਦੇਖ ਲਓ ਵੀਰੇ, 6055 ਚੱਲਦਾ ਆਪਣਾ, ਕਿਤੇ ਕੁਛ ਨਹੀਂ ਹੁੰਦਾ ਆਲੂ ਨੂੰ। ਆਹ ਦੇਖ ਲਓ, ਨਾ ਵੱਟ ਦੇ ਉੱਤੇ ਚੜ੍ਹਦਾ, ਨਾ ਵਾਸਤਾ, ਪੂਰਾ ਟਾਇਰ ਵਿੱਚ ਆਉਂਦਾ ਖਾਲੇ। ਥੋੜ੍ਹਾ ਜਿਹਾ ਰੇਸ ਘੱਟ ਰੱਖ ਲੈ। ਜਿੰਨਾ ਘੱਟ ਰੱਖੇਗਾ, ਉਨਾ ਹੌਲੀ ਚੱਲੂ, ਛਣੂਗਾ। ਗਿੱਲਾ ਵਾ ਥੋੜ੍ਹਾ ਜਿਹਾ ਜ਼ਿਆਦੇ। ਆਹ ਦੇਖ ਲਓ ਵੀਰੇ ਵੀ ਕੋਈ ਦਿੱਕਤ ਨਹੀਂ ਹੈਗੀ 6055 ਨੂੰ, ਟਾਇਰ ਦੇਖ ਲਓ। ਕਈ ਵੀਰ ਕਹਿਣਗੇ ਵੀ ਆਲੂ ਦਾਗੀ ਕਰਦਾ, ਲੈ ਦੇਖ ਲਓ। ਕਿਸੇ ਪਾਸੇ ਕੋਈ ਆਲੂ ਦਾਗੀ ਨਹੀਂ, ਆਲੂ ਨਹੀਂ ਦਾਗੀ ਕਰਦਾ। ਬਹੁਤ ਠੰਡ ਆ ਵੀ, ਕੋਰਾ ਪੂਰਾ ਪਿਆ ਹੋਇਆ ਵਾ, ਕੋਰੇ ਦਾ ਪੂਰਾ ਕੈਰਮ ਚੱਲਦਾ।
ਲਓ ਜੀ, ਇੱਕ ਪਾਰਟੀ ਇੱਧਰ ਲੱਗ ਗਈ ਅੱਜ। ਇਹ ਜਿਹੜੀ ਆਪਣੀ ਪੱਕੀ ਘਰ ਦੀ ਸਮਝ ਲਓ ਵੀ ਜਿਨ੍ਹਾਂ ਨੇ ਭਿੰਡੀ ਤੋੜਨੀ ਆ, ਲੇਬਰ ਆ, ਇਹ ਉਹ ਬੁੜੀਆਂ ਨੇ, ਇਹਨਾਂ ਨੂੰ ਇੱਧਰ ਲਾਤਾ। ਦੂਜੀ ਮੋਟਰ ਤੇ ਹੁਣੇ ਲਿਆ ਕੇ ਲਾਏ ਆ। ਆ ਖੂੰਜੇ ਖਾਂਜੇ ਪੱਟਦੇ ਆ, ਇਹ ਖੇਤ ਚਿੱਟੇ ਜਿਹੇ ਹੋ ਗਏ ਹਜੇ, ਪਰ ਗਿੱਲੇ ਬਹੁਤ ਆ। ਆਹ ਦੇਖ ਲਓ, ਫਲੀਆਂ ਹਜੇ ਪੂਰੀਆਂ ਗਿੱਲੀਆਂ ਪਈਆਂ। ਤੇ ਬਾਕੀ ਇੱਧਰ ਕੰਮ ਚੱਲਦਾ, ਖੂੰਜੇ ਖਾਂਜੇ ਪੱਟਦੇ ਆ ਬੰਦੇ। ਉੱਧਰ ਜੰਬੀ ਬਾਈ ਡੰਡੀਆਂ ਲਾਉਣ ਲੱਗਿਆ। ਆ ਇੱਕ ਗੇੜਾ ਲਾਤਾ ਲਾਲ ਆਲੂ ਦਾ। ਲਓ ਜੀ, ਅੱਜ ਮਸ਼ੀਨ ਦੀ ਸਫਾਈ ਚੱਲ ਰਹੀ ਹੈ ਕਿਉਂਕਿ ਮਸ਼ੀਨ ਚਾਲੂ ਕਰ ਦੇਣੀ ਆ। ਆਪਣਾ ਆਹ ਪਟਾ ਨਹੀਂ ਚੱਲਿਆ ਹਜੇ ਮਿੱਟੀ ਵਾਲਾ। ਇਹ ਤਾਂ ਨਹੀਂ ਚੱਲਿਆ ਕਿਉਂਕਿ ਇਹਦੀਆਂ ਨਾ ਜਿਹੜੀਆਂ ਰਿਵਟਾਂ ਲਿਆਂਦੀਆਂ ਸੀ, ਉਹ ਮੇਚ ਨਹੀਂ ਆਈਆਂ ਪਟੇ 'ਚ। ਤਾਂ ਹੁਣ ਅੱਜ ਲਿਆ ਕੇ ਹੋਰ ਦਿੱਤੀਆਂ ਰਿਵਟਾਂ ਤੇ ਫੇਰ ਚਲਾਇਆ ਵਾ। ਤੇ ਹੁਣ ਆਪਾਂ ਇਹਦਾ ਮੋਟਰਾਂ ਮੋਟਰਾਂ ਜਿਹੀਆਂ ਤਾਰਾਂ ਲਾਉਣ ਵਾਲੀਆਂ ਸੀ, ਲਾ ਕੇ ਬਸ LR ਦੀ ਗ੍ਰੇਡਿੰਗ ਸ਼ੁਰੂ ਕਰਦੇ ਹਾਂ। ਦੇਖ ਕੇ। ਲਓ ਜੀ, ਮਸ਼ੀਨ ਹੋ ਗਈ ਤਿਆਰ। ਹੁਣ ਬੰਦਾ ਲੱਗਿਆ ਮੱਥਾ ਟੇਕਣ, ਪ੍ਰਸ਼ਾਦ ਲਿਆਤਾ ਉਹਨੂੰ। ਮੈਂ ਕਿਹਾ ਤੂੰ ਹੀ ਮੱਥਾ ਟੇਕ ਵੀ ਤੂੰ ਚਲਾਉਣੀ ਆ ਮਸ਼ੀਨ, ਤੇਰੀ ਪਾਰਟੀ ਦੇ ਬੰਦਿਆਂ ਨੇ ਚਲਾਉਣੀ ਆ। ਆਪਾਂ LR ਦੀ ਗ੍ਰੇਡਿੰਗ ਕਰਨੀ ਆ, ਸਿਰਫ ਇੱਕੋ ਹੀ, ਉਹ ਚੋਂ ਇਕੱਲੀ ਗੋਲੀ ਕੱਢਣੀ ਆ। ਉਰੇ ਤਾਂ ਕਰਨ ਲੱਗੇ ਆਂ ਕਿਉਂਕਿ ਖੇਤ ਦੇ ਵਿੱਚ ਹਜੇ ਖੇਤ ਹੈਗੇ ਗਿੱਲੇ, ਮਿੱਟੀ ਲੱਗਦੀ ਆ ਤੇ ਉਰੇ ਵਧੀਆ ਰਹੂਗਾ, ਠੀਕ ਨੀ? ਤਾਂ ਕਰਕੇ ਹੁਣ ਉਰੇ ਤੇ ਲੱਗੇ ਆਂ ਆਪਾਂ ਗ੍ਰੇਡਰ ਦਾ, ਉਰੇ ਗ੍ਰੇਡਿੰਗ ਕਰ ਦੇਣੀ ਆ ਆਲੂਆਂ ਦੀ। ਇੱਕ ਵਾਰ ਚੱਲ ਕੇ ਸਾਰਾ ਸਾਫ਼ ਹੋ ਜਾਣਾ। ਵਾਹਿਗੁਰੂ ਸਤਿਨਾਮ। ਸੀਜ਼ਨ ਦਾ ਪਹਿਲਾ ਬੋਰਾ ਆਲੂ ਦਾ। ਇੱਥੇ ਫੱਟਾ ਰੱਖ ਦੇਣਾ ਸੀ ਇਹਨੂੰ। ਪਹਿਲਾਂ ਥੋੜ੍ਹਾ ਪਾਓ, ਇਹ ਦੇਖ ਲੈਣ ਦੇ ਇੱਥੇ। ਕੋਈ ਵੀ ਕੱਟਿਆ ਹੋਇਆ ਆਲੂ, ਕੋਈ ਵੀ ਹਰਾ ਆਲੂ ਜਾਣਾ ਨਹੀਂ ਚਾਹੀਦਾ। ਬਸ ਦੋ ਹੀ ਗ੍ਰੇਡਿੰਗਾਂ ਹੋਣੀਆਂ, ਇੱਕ ਗੋਲੀ ਨਿਕਲਣੀ ਆ ਬਸ, ਬਾਕੀ ਸਾਰਾ ਇਕੱਠਾ ਹੋਣਾ। ਤੇ ਧੂਪ ਬੱਤੀ ਕਰਤੀ ਇਹਨਾਂ ਨੇ। ਇਹਦੇ ਰੇਹੜੀ ਕਿੱਥੇ ਆਪਣੀ? ਰੇਹੜੀ, ਰੇਹੜੀ। ਮਜਨੂ ਓਏ, ਰੇਹੜੀ ਕਿੱਥੇ ਆਪਣਾ? ਓਏ, ਆਹ ਹਜੇ ਆਪਣਾ ਆਹ ਨਹੀਂ ਚੱਲਦਾ ਕਰਕੇ ਨਾ, ਥੋੜ੍ਹੀ ਜਿਹੀ ਮਿੱਟੀ ਆਊਗੀ, ਬਾਅਦ ਚੋਂ ਆਲੂ ਛਾਂਟ ਲਾਂਗੇ ਇਹਦੇ ਵਿੱਚੋਂ।
ਨਹੀਂ, ਇਹਦਾ ਸਾਈਡ ਤੇ ਕਰ ਲਾਂਗੇ ਕਿਤੇ, ਉਧਰ ਲਾ ਲਾਂਗੇ। यहाँ पे भी ध्यान रखना, ਕੋਈ ਕੱਟਿਆ ਫੱਟਿਆ ਆਲੂ ਨਹੀਂ ਜਾਣਾ ਚਾਹੀਦਾ, ਠੀਕ ਹੈ ਨਾ? ਹਾਂ। ਜਿਹੜਾ ਵਿਚਨਾਂ ਦਾ ਮਾਲ ਆ, ਉਹ ਆਪਣੇ ਬੰਦੇ ਇਹਨਾਂ ਨੂੰ ਲਿਜਾ ਕੇ ਲਦਾ ਲਾ, ਵਿਚਨਾਂ ਦੇ ਬੰਦੇ ਚੱਲ ਜਾਣਗੇ। ਲਓ ਜੀ, ਆਪਾਂ ਕਰਤਾ ਵੈਲਡਿੰਗ। ਆਪਣੇ ਕੋਲ ਐਨਕਾਂ ਹੈ ਨਹੀਂ ਤਾਂ ਮੋਬਾਈਲ 'ਚ ਦੀਂਹਦਾ। ਲਓ ਜੀ, ਇੰਨਾ ਕੰਮ ਤਾਂ ਆਪਾਂ ਨੂੰ ਵੀ ਆਉਂਦਾ ਵੈਲਡਿੰਗ ਸ਼ੈਲਡਿੰਗ ਦਾ। ओए, हिला के देखना उसको, पैप को थोड़ा सा, हिलता तो नहीं अब? सही है ना? ਬਸ ਠੀਕ ਹੈ। ਲੈ ਦੇਖ ਲਾ ਕਿੰਨੀ ਸੋਹਣੀ ਵੈਲਡਿੰਗ ਕਰੀ ਆ, ਦੇਖ ਲੈ। ਫੋੜੇ ਨਹੀਂ ਬਣਾਏ, ਦੇਖ ਲੈ ਇੱਕ ਸਾਰ। ਚੱਕ, ਖੋਲ ਦੋ।
ਓ ਬਿਜਨਾ ਬੰਦ ਕਰ, ਇਹਨੂੰ ਇਕੱਠਾ ਕਰਕੇ ਰੱਖ ਦੇ।
ਚਲੋ ਕਰ ਲਓ ਚਾਲੂ ਓਏ। ਚੱਲੀ ਜਾਂਦਾ ਕੰਮ ਗ੍ਰੇਡਿੰਗ ਦਾ, ਹੁਣ ਰੁੜ ਪਿਆ ਕੰਮ ਬਸ। ਹੁਣ ਖਿੱਚ ਦੇਣਗੇ ਕੰਮ, ਫੱਟੇ ਚੱਕੀ ਜਾਣਗੇ ਹੁਣ। ਆਹਾ ਬਸ ਕੱਲ੍ਹ ਨੂੰ ਮਿਲ ਜੂ ਆਪਾਂ ਨੂੰ, ਫੇਰ ਆਹ ਲਾਹ ਦਾਂਗੇ, ਫੇਰ ਸਾਰਾ ਮਿੱਟੀ ਮੁੱਟੀ ਵਾਲਾ ਕੰਮ ਨਾ ਸਾਰਾ ਸਾਈਡ ਤੇ ਰਹਿ ਜੂਗਾ, ਫੇਰ ਕੁਝ ਵੀ ਵਿੱਚ ਨਹੀਂ ਜਾਊਗਾ, ਫੇਰ ਸਾਰਾ ਸਾਈਡ ਤੇ ਹੋ ਜਾਣਾ ਕੰਮ। ਆਹ ਦੇਖ ਲਓ, ਇਹ ਚ ਕੱਟਿਆ ਵੱਢਿਆ ਮਿੱਟੀ ਆ, ਮਿੱਟੀ ਇਹ ਚ ਆਉਂਦੀ ਆ, ਨਹੀਂ ਤਾਂ ਮਿੱਟੀ ਇਹ ਚ ਨਿਕਲੀ ਜਾਂਦੀ ਆ ਸਾਰੀ। ਗਾਹਾਂ ਆਲੂ ਬਿਲਕੁਲ ਸਾਫ਼ ਆਲੂ ਹੀ ਜਾਂਦਾ ਫਿਰ, ਕੱਟਿਆ ਵੱਢਿਆ ਵੀ ਸਾਫ਼। ਤੇ ਆਹ ਪਹਿਲੇ ਨੰਬਰ ਤੇ ਗੋਲੀ ਨਿਕਲੀ ਜਾਂਦੀ ਆ 30 mm ਤੱਕ ਦੀ। ਤੇ ਜਿਵੇਂ ਜਿਵੇਂ ਛਾਂਟੀਆਂ ਵਧਾਉਣੀਆਂ ਹੁੰਦੀਆਂ, ਉਵੇਂ ਉਵੇਂ ਪੱਟੇ ਅੱਗੇ ਦੀ ਅੱਗੇ ਵਧਾ ਦਈਦੇ।
51 ਕਿਲੋ ਭਰਤੀ ਕਰੀ ਜਾਂਦੇ ਆਪਾਂ ਬੋਰੀ ਦੀ, ਠੀਕ ਨੀ? ਉਧਰ ਟਰਾਲੀ ਆਈ ਜਾਂਦੀ ਆ, ਆਹ ਚੱਕਾ ਲਾਤਾ ਆਪਾਂ। ਲਓ ਜੀ, ਦੂਜੇ ਖੇਤ 'ਚ ਆ ਕੇ ਆਪਣੀ ਲੇਬਰ ਲੱਗ ਗਈ ਆ, ਇੱਥੇ ਪੱਟਣ ਲੱਗ ਗਏ। ਉਧਰ ਪੱਟੇ ਗਏ 4 ਕੁ ਕਿੱਲੇ ਅੱਜ ਇਹਨਾਂ ਨੇ ਪੱਟਤੇ। ਤੇ ਇੱਥੇ ਨਵੇਂ ਖੱਤੇ ਦੀਆਂ ਡੰਡੀਆਂ ਡੁੰਡੀਆਂ ਲਾ ਲਈਆਂ। ਇੱਥੇ ਵੀ ਆਪਣਾ LR ਹੀ ਆ ਤੇ ਕੱਲ੍ਹ ਨੂੰ ਖਿੱਚ ਦੇਣਗੇ ਕੰਮ। ਇਹ ਤਾਂ ਟਾਈਮ ਨਾਲ ਮੁਕਾ ਦੇਣਾ, ਇਹ ਮੁਕਾ ਕੇ ਦੂਆ ਉਹ ਅਗਲੇ ਮੋਟਰ ਤੇ ਚੱਲ ਜਾਂਗੇ। ਉੱਥੇ ਹੈਗੇ ਆ ਆਪਣੇ 6 ਕਿੱਲੇ ਤੇ ਉਹ ਪੱਟਾਂਗੇ। ਉਹ ਪੱਟ ਕੇ ਦੂਜੀ ਕੱਲ੍ਹ ਨੂੰ ਲੇਬਰ ਹੋਰ ਵੱਧ ਜਾਣੀ ਆ, ਕਿਉਂਕਿ ਇੱਕ ਤਾਂ ਆਪਣੇ ਇੰਨੇ ਪੱਕੀਆਂ ਬੁੜੀਆਂ ਨੇ, ਉਹਨਾਂ ਨੇ ਵੱਧ ਜਾਣਾ, ਉਹ ਹੋ ਜਾਣੀਆਂ 25-30 ਬੁੜੀਆਂ। ਤੇ ਬਾਕੀ ਫਿਰ ਇਹ ਕਹਿੰਦਾ ਸੀ ਹੋ ਜਾਣਗੇ, ਅਸੀਂ 50 ਵੀ 60 ਤੋਂ 70 ਜਾਣੇ ਹੋ ਜਾਣਗੇ ਹਨਾ। ਤੇ 2-3 ਦਿਨਾਂ 'ਚ ਹੁਣ ਦੱਬ ਕੇ ਜ਼ੋਰ ਲਾ ਕੇ ਖਿੱਚ ਦਈਏ ਕੰਮ ਨੂੰ ਹਨਾ, ਕਿ ਚਲੋ ਜਿੰਨਾ ਪੱਟ ਕੇ ਅੰਦਰ ਕਰ ਲਾਂਗੇ ਤੇ ਮੱਕੀ ਟਾਈਮ ਨਾਲ ਬੀਜੀ ਜਾਊਗੀ, ਵਧੀਆ ਵਧੀਆ ਵਾ ਉਹਨਾਂ। ਤੇ ਆ ਵੀ ਖੇਤ ਬਾਤੀ ਆ, ਸਾਈਜ਼ ਇੱਥੇ ਵੀ ਠੀਕ ਆ LR ਦਾ, ਵਧੀਆ ਵਾ। ਬਾਕੀ ਵੀਰੇ ਦੱਸਾਂਗੇ ਤੁਹਾਨੂੰ, ਹੁਣ ਤਾਂ ਦੇਖੋ ਐਂ ਪਤਾ ਨਹੀਂ ਲੱਗਣਾ, ਪੂਰੀ ਔਸਤ ਕੱਢ ਕੇ ਦੱਸਾਂਗੇ ਵੀ ਇੰਨਾ ਬੈਗ LR ਦਾ ਨਿਕਲਿਆ ਆ। ਜਿੰਨਾ ਵੀ ਝਾੜ ਨਿਕਲੂਗਾ, ਚਾਹੇ 200 ਨਿਕਲੇ, ਚਾਹੇ 150 ਨਿਕਲੇ, ਚਾਹੇ 300 ਨਿਕਲੇ, ਜਿੰਨਾ ਵੀ ਨਿਕਲੂਗਾ ਆਪਾਂ ਵੀਰੇ ਸੱਚ ਦੱਸਾਂਗੇ ਜੋ ਵੀ ਹੈਗਾ, ਵੀ ਕੀ ਐਵਰੇਜ, ਵੀ ਕੀ ਔਸਤ ਪੈ ਗਈ ਹੈ ਨਾ। ਆਪਾਂ ਤਾਂ ਦੜਾ ਪਾਉਣਾ ਵੀਰੇ ਝੋਨੇ ਵਾਂਗੂ, ਆਪਾਂ ਕਿੱਲਿਆਂ ਕੁੱਲਿਆਂ ਦਾ ਨਹੀਂ ਗਿਣਨੇ, ਆਪਾਂ ਦੜਾ ਗਿਣਨਾ ਵੀ ਵੀਰੇ ਇੰਨਾ ਦੜਾ ਪੈ ਗਿਆ, ਠੀਕ। ਬਸ ਇਦਾਂ ਹੀ ਆ। ਉਧਰ ਗ੍ਰੇਡਿੰਗ ਵੀ ਚੱਲਦੀ ਆ, ਬਾਕੀ ਹੁਣ ਦੇਖਦੇ ਆ। ਇਹ ਆਪਣਾ ਪਾਣੀ ਦਾ ਟੈਂਕ ਰੱਖਿਆ ਹੋਇਆ ਵਾ, ਜਿੱਥੇ ਵੀ ਲੇਬਰ ਕੰਮ ਕਰਦੀ ਆ, ਐਵੇਂ ਰੇੜੇ ਦੇ ਵਿੱਚ ਲੱਦ ਕੇ ਲੈ ਜਾਈਦਾ ਪਾਣੀ ਭਰ ਕੇ ਪੱਕਾ। ਸਵੇਰੇ ਸਾਝਰੇ ਤਾਜ਼ਾ ਪਾਣੀ ਭਰ ਲਈਦਾ, ਸ਼ਾਮ ਤੱਕ ਚੱਲੀ ਜਾਂਦਾ, ਫਿਰ ਕੋਈ ਦਿੱਕਤ ਨਹੀਂ, ਸਾਰੀ ਦਿਹਾੜੀ ਲੰਘ ਜਾਂਦੀ ਹੈ ਪੂਰੀ ਵਧੀਆ। ਆ ਹੁੱਕ ਕਰਵਾਤੀ ਆਪਾਂ ਇਹਦੀ ਸਹੀ, ਦੱਸਿਓ ਤਾਂ ਕਿੱਦਾਂ ਲੱਗੀ, ਦੇਖ ਲਓ ਉਹੀ ਕਰਤੀ ਨਾ ਪੂਰੀ ਸਹੀ। ਆਹ ਦੇਖ ਲਓ ਵੀਰੇ ਹੁੱਕ, ਲੈ ਐਨ ਕਰਵਾਤੀ ਓਕੇ। ਗੁੱਲਾ ਲੰਬਾ ਪਾਉਣਾ ਪੈ ਗਿਆ, ਨਾਲ ਦਾ ਗੁੱਲੇ ਦਾ ਤਾਂ ਖੇਹੀ ਹੋ ਗਈ ਵਿਚਾਰੇ ਦੀ। ਨਟ ਨੁਟ ਲਾ ਤੇ ਸਾਰੇ ਤੇ ਸਹੀ ਹੋ ਗਿਆ ਹੁਣ ਤਾਂ। ਆ ਬੜਾ ਵਧੀਆ ਹੁਣ ਤਾਂ ਨਾਲ ਦੇ ਗੁੱਲੇ ਦੇ ਉਹ ਦਿੰਦੇ ਆ ਪਿੰਨ ਪੁੰਨ ਨਾ ਕਿ ਆਹ। ਚਲੋ ਕੋਈ ਨਹੀਂ, ਪਾ ਦਾਂਗੇ ਇਹਦੇ ਵੀ। ਠੀਕ ਹੋ ਗਿਆ। ਸਾਈਜ਼ ਤਾਂ ਬਹੁਤ ਸੋਹਣਾ ਬਣਿਆ ਹੋਇਆ ਆਲੂ ਦਾ।
ਸ਼ਾਮ ਜਿਹੇ ਨੂੰ ਚਲਾਈ ਆ ਵੀ ਦੇਖ ਲਓ, 300-400 ਬੋਰੀ ਆਰਾਮ ਨਾਲ, 300 ਤੋਂ ਆਰਾਮ ਨਾਲ ਭਰ ਗਈ। ਜੇ ਜਾਣੀ ਕਿ ਪੂਰੀ ਦਿਹਾੜੀ ਚਲਾਉਣੀ ਹੋਵੇ ਮਸ਼ੀਨ ਤਾਂ 2000 ਗੱਟੂ ਆਰਾਮ ਨਾਲ ਕੱਢ ਦਿੰਦੀ ਹੈ ਇਹ, ਜਿਵੇਂ ਘੱਟ ਗ੍ਰੇਡਿੰਗ ਵਾਲਾ ਮਾਲ। ਜਿਵੇਂ ਹੁਣ ਇੱਕ ਬੈਲਟ ਤੇ ਜ਼ਿਆਦਾ ਜ਼ੋਰ ਪੈਂਦਾ, ਜੇ ਦੋ ਬੈਲਟਾਂ ਚੱਲਦੀਆਂ ਹੋਣ ਨਾ, ਕਿ ਜਿਵੇਂ ਗੋਲੀ ਤੇ ਇੱਕ ਦੋ ਬੈਲਟਾਂ ਹੋਰ ਚੱਲਦੀਆਂ ਹੋਣ, ਫੇਰ ਜਿੰਨਾ ਮਰਜ਼ੀ ਆਲੂ ਕੱਢੀ ਚੱਲ, ਫੇਰ ਕੋਈ ਦਿੱਕਤ ਨਹੀਂ ਆਉਂਦੀ। ਫੇਰ ਆਰਾਮ ਨਾਲ ਆਲੂ ਨਿਕਲ ਹੀ ਜਾਂਦਾ। ਫੇਰ ਦੋ ਤਿੰਨ ਜਗ੍ਹਾ ਬੰਦੇ ਭਰੀ ਜਾਂਦੇ, ਫਿਰ ਇੱਕ ਜਗ੍ਹਾ ਢੇਰ ਨਹੀਂ ਲੱਗਦਾ। ਮਿੱਤਰ ਨੇ ਕੱਢ ਲਿਆ ਟਰੈਕਟਰ, ਟਰਾਲੀ ਪਾਉਣੀ ਅੱਜ, ਪਹਿਲੀ ਵਾਰ ਟਰਾਲੀ ਪੈਣੀ ਹੈ ਇਹਦੇ ਮਗਰ। ਲਓ ਜੀ, ਪਾ ਲਈ ਟਰਾਲੀ ਪਹਿਲੀ ਵਾਰ ਤੇ ਕਰਦੇ ਆ ਇਹਦਾ ਹੁੱਕ ਤਾਂ ਆ ਗਈ ਸੈੱਟ ਪੂਰੀ। ਚਲਾਤਾ ਅੱਜ ਤੋਂ ਟਰਾਲੀਆਂ ਤੇ ਇਹ, ਹੁਣ ਇਹਨੇ ਟਰਾਲੀਆਂ ਤੇ ਹੀ ਚੱਲਣਾ। ਆਹ ਦੇਖ ਲਓ ਕਿੰਨੀ ਖੁੱਲ੍ਹੀ ਹੋ ਗਈ। ਉੱਪਰਲੀ ਪੱਤੀ ਨਹੀਂ ਪੱਟਣੀ ਵੀ, ਥੱਲੇ ਵਾਲੀ ਪੱਟ ਕੇ ਖੁੱਲ੍ਹੀ ਕਰਤੀ ਸੀ। ਬਸ ਇੰਨਾ ਕੰਮ ਸੀ।
ਪਿੱਤਰ, ਇੱਕ ਘਰੋਂ ਫੱਟਾ ਚੱਕ ਲਿਆ।
ਗੋਲੀ ਦੀ ਹਜੇ ਤੱਕ ਇੱਕ ਬੋਰੀ ਨਿਕਲੀ ਆ, ਦੇਖ ਲਓ। 300 ਬੋਰੀਆਂ ਪਿੱਛੇ, 300 ਬੋਰੀ ਭਰ ਗਈ ਆ, 300 ਬੋਰੀਆਂ ਪਿੱਛੇ ਇੱਕ ਬੋਰੀ ਗੋਲੀ ਹੋਈ ਆ ਹਜੇ ਤੱਕ। ਕਈ ਵੀਰ ਪੁੱਛਦੇ ਹੁੰਦੇ ਆ ਕਿ ਵੀਰੇ ਚੱਕਾ ਕਿਵੇਂ ਲਾ ਵੀ ਖਰਾਬ ਤਾਂ ਨਹੀਂ ਹੁੰਦਾ? ਆਹ ਦੇਖ ਲਓ ਵੀਰੇ, ਮੂੰਹ ਸਿਉਂ ਸਿਉਂ ਕੇ ਲਿਆਈ ਜਾਈਦਾ, ਐਵੇਂ ਚੱਕੇ ਲਾਈ ਜਾਣੇ ਬਸ, ਠੀਕ ਨੀ? ਕੋਈ ਖਰਾਬ ਨਹੀਂ ਹੁੰਦਾ, ਕੁਛ ਨਹੀਂ ਹੁੰਦਾ ਬਸ। ਇਹ ਫਰਵਰੀ ਦਾ ਆਲੂ ਪੱਟਿਆ ਤਾਂ ਚਾਹੇ ਜਿੰਨਾ ਚਿਰ ਮਰਜ਼ੀ ਲੰਬਾ ਲੈ ਜਾ ਇਹਨੂੰ, ਕੁਛ ਵੀ ਨਹੀਂ ਹੁੰਦਾ।
ਕੋਈ ਵੀ ਦਿੱਕਤ ਪ੍ਰੋਬਲਮ ਨਹੀਂ ਆਉਂਦੀ ਇਹਨੂੰ, ਇੱਕ ਵੀ ਪਰਸੈਂਟ ਵੀ ਕੋਈ ਵੀ ਦਿੱਕਤ ਆਉਂਦੀ ਹੈ। ਤੇਰੇ ਕੋਲੇ ਇੰਨੇ ਬੰਦੇ ਸੀ, ਇੱਕ ਬੰਦਾ ਉਰੇ ਖੜਾ ਦੇਣਾ ਸੀ ਕਾਟ ਬਾਅਦ ਚੁਗਣ ਨੂੰ, ਵੀ ਜੇ ਕੋਈ ਕੱਟਿਆ ਵੱਢਿਆ ਆਉਂਦਾ ਵਾ ਇੱਥੇ ਚੁਗ ਦਿੰਦਾ ਫਿਰ। ਇਹ ਪਹਿਲੇ ਨੰਬਰ ਤੇ ਗੋਲੀ ਨਿਕਲਦੀ ਆ, ਯਾਨੀ ਕਿ ਇੱਥੇ ਰਾਸ਼ਨ ਆਪਣਾ ਛਾਂਟੀ ਕਰੀ ਜਾਂਦੀਆਂ ਲੇਬਰ ਖੜ ਕੇ। ਜੇ ਕੋਈ ਕੱਟਿਆ ਵੱਢਿਆ ਚੁੱਕ ਕੇ ਉਹਨਾਂ ਨੇ ਥੱਲੇ ਪਾਈ ਜਾਣਾ। ਥੱਲੇ ਬੈਲਟ ਚੱਲਦੀ ਆ, ਉਹ ਤੇ ਆਲੂ ਜਾ ਕੇ ਛੋਟੀ ਬੈਲਟ ਤੇ ਆ ਜਾਂਦਾ, ਛੋਟੀ ਬੈਲਟ 'ਚੋਂ ਬੋਰੀ ਭਰ ਜਾਂਦੀ ਆ। ਤੇ ਅੱਜ ਇਹ 'ਚ ਮਿੱਟੀ ਤਾਂ ਇੰਨੀ ਆਉਂਦੀ ਹੈ ਕਿਉਂਕਿ ਆਹ ਨਾ ਇਹਨਾਂ ਦੇ ਵਿਚਾਲੇ ਲੱਗਣਾ ਜਿਹੜਾ ਆਹ ਵਾ, ਇਹਦੇ ਤੇ ਆਲੂ ਵਾਲੀ ਮਸ਼ੀਨ ਵਰਗਾ ਜਾਲ ਆ, ਉਹ ਇਹਦੇ ਵਿੱਚ ਚੱਲਦਾ ਵਾ। ਉਹ ਨਾ ਅੱਜ ਝੰਡਣ ਲੱਗੇ ਹੋਏ ਆ ਪਟਾ ਉਹਦਾ, ਉਹ ਇੱਥੇ ਚੱਲਦਾ ਵਾ। ਫਿਰ ਮਿੱਟੀ ਇੱਥੇ ਡਿੱਗੀ ਜਾਂਦੀ ਆ, ਉਹ ਇੱਧਰ ਬੈਲਟ ਤੇ ਆ ਕੇ ਉਹਦੇ ਉੱਤੇ ਪਈ ਜਾਂਦੀ ਆ ਸਾਰੀ ਮਿੱਟੀ, ਤੇ ਉਹ 'ਚ ਬਿਲਕੁਲ ਨਹੀਂ ਮਿੱਟੀ ਜਾਂਦੀ। ਹੁਣ ਹਜੇ ਉਹ 'ਚ ਮਿੱਟੀ ਜਾਂਦੀ ਆ ਤੇ ਜੋ ਵੀ ਫੂਸ ਫਾਸ ਆ ਉਹ ਵੀ ਸਾਰਾ ਇਹ 'ਚ ਹੀ ਡਿੱਗ ਪੈਂਦਾ, ਕਿਉਂਕਿ LR ਨੂੰ ਇੱਕ ਪ੍ਰੋਬਲਮ ਹੁੰਦੀ ਹੈ ਇਹਦੇ ਨਾਲ ਨਾ, ਜੜ ਜਿਹੀ ਜੁੜੀ ਰਹਿ ਜਾਂਦੀ ਆ, ਉਹ ਜੜ ਫਿਰ ਇਹਦੇ ਨਾਲ ਹੀ ਜਾਂਦੀ ਆ। ਤੇ ਆਹ ਆਪਣੀ ਪਹਿਲੇ ਨੰਬਰ ਤੇ ਗੋਲੀ ਨਿਕਲਦੀ ਆ, ਦੂਜੇ ਤੇ ਸਾਰਾ ਰਾਸ਼ਨ ਆ। ਜੇ ਆਪਾਂ ਜਦੋਂ ਪੂਰੀ ਮਸ਼ੀਨ ਚੱਲਦੀ ਆ, ਪਹਿਲੇ ਤੇ ਗੋਲੀ, ਦੂਜੇ ਤੇ ਸੀਡ ਸਾਈਜ਼, ਯਾਨੀ ਕਿ ਪਹਿਲੇ ਤੇ ਨਿਕਲਦਾ ਵਾ ਆਪਣਾ 30 mm, ਦੂਜੇ ਤੇ 35 mm ਤੱਕ, ਤੇ ਤੀਜੇ ਤੇ 45, ਤੇ ਇਹ ਤੇ 55 ਆਹ ਨੰਬਰ ਤੇ। ਫਿਰ ਇਦੂੰ ਬਾਅਦ 55 ਤੋਂ ਜਿੰਨਾ ਓਵਰ ਸਾਈਜ਼ ਐਦਾਂ ਨਿਕਲਦੇ ਆ। ਜਿਹੜੇ ਪੁਖਰਾਜ ਆਲੂ ਆ, ਪੁਖਰਾਜ ਦੀਆਂ ਪੰਜ ਛਾਂਟੀਆਂ ਹੁੰਦੀਆਂ ਨੇ, ਜਿਵੇਂ ਕੰਪਨੀ ਦਾ ਦੇਣਾ, ਜੋਤੀ ਦੀਆਂ ਵੀ ਪੰਜ ਛਾਂਟੀਆਂ, ਤੇ ਜਿਹੜਾ LR company ਨੂੰ ਦੇਣਾ ਉਹਦੀਆਂ ਹੋਣਗੀਆਂ ਚਾਰ ਛਾਂਟੀਆਂ। ਪਹਿਲਾਂ ਗੋਲੀ, ਫਿਰ 40 mm, ਫਿਰ ਉਸ ਤੋਂ ਬਾਅਦ ਸਾਰਾ ਇਕੱਠਾ, ਯਾਨੀ ਕਿ 60 mm ਤੋਂ ਉੱਪਰ ਰਾਸ਼ਨ, 60 mm ਤੱਕ ਸੀਡ 'ਚ ਸਾਰਾ ਐਵੇਂ ਹੋਣਾ ਫਿਰ ਆਪਣਾ। ਬਿਜਨਾ, ਸਵੇਰੇ ਨਾ ਉਹ ਜਿਹੜਾ ਪਹਿਲੇ ਨੰਬਰ ਤੇ ਪਟਾ ਚੱਲਦਾ, ਉਹਨੂੰ ਖੋਲ੍ਹ ਕੇ ਰੱਖ ਦੀਂ, ਉਹਦੀ ਜਗ੍ਹਾ ਆਹ ਪਾਉਣਾ। ਹਾਂ, ਤੇ ਇਹ ਸ਼ਾਮ ਨੂੰ ਮਸ਼ੀਨ ਸਾਰੀ ਸਫਾਈ ਕਰਕੇ ਪਈ ਆ, ਉਹਦਾ ਸਵੇਰੇ ਟਾਈਮ ਨਾਲ ਚਲਾ ਦੀਂ। ਲੋਡ ਅੱਜ ਨਹੀਂ ਹੋਣਾ, ਕੱਲ੍ਹ ਨੂੰ 700 ਬੋਰੀ ਦਾ ਇੱਕ ਟਰੱਕ ਮੰਗਾਈਏ ਕਿ ਕੱਲ੍ਹ ਨੂੰ ਦੋ?
ਦੋ ਟਰੱਕ ਮੰਗਾ ਦੇ, 1400, 1500।
1400 ਹੋ ਜੂਗਾ। ਆਹ ਆਲੂ ਸਾਰਾ ਇਕੱਠਾ ਕਰਾ ਕੇ ਕੱਲ੍ਹ 1400 ਦਾ ਦੋ ਮੰਗਾ ਲਈਏ ਫਿਰ।
हाँ, दो मंगा दो। 700 दे दो साजी, वो बोरी डायरेक्ट चलानी मशीन लगा रहे हैं सवेरे।
ਹਾਂ।
ਰੋਜ਼।